ਇਸ ਤਰ੍ਹਾਂ ਦੋਸਤੋ ਜਾਲੀ ਤਿਆਰ ਹੁੰਦੀ ਹੈ। ਲੈ ਦਿਖਾਓ ਜੀ ਮਾੜਾ ਜਿਹਾ, ਜਲਦੀ ਦੇਖਦੇ ਹਾਂ ਕਿ ਸਕਿੰਟਾਂ 'ਚ ਜਾਲੀ ਤਿਆਰ ਕਰ ਦਿੰਦੇ ਹੋ। ਉਹ ਪੈ ਗਈ ਜੀ, ਇੱਧਰ ਵੀ ਵਿੱਚ ਪੈ ਗਈ।
ਹਾਂਜੀ
ਐਂ ਜਾਲੀ ਜੰਗਲੇ ਤੇ ਲੱਗਦੀ ਹੈ ਭਾਈ। ਇਹ 1000 ਰੁਪਏ ਦਾ ਸੈੱਟ ਹੈ, ਘਰੇ ਪਹੁੰਚਾਉਂਗੇ?
ਹਾਂ ਹਾਂ ਜੀ, ਪਹੁੰਚ ਕਰਾਂਗੇ ਜੀ, ਕੋਈ ਦਿੱਕਤ ਨਹੀਂ ਜੀ।
1000 ਰੁਪਏ 'ਚ?
ਹਾਂਜੀ ਹਾਂਜੀ, 1000 ਰੁਪਏ 'ਚ ਪਹੁੰਚ ਕਰ ਦਾਂਗੇ।
ਆਹ ਕੀ ਚੀਜ਼ ਹੈ?
ਇਹ ਵੀ ਜਾਲੀ ਹੈ ਬਾਈ ਜੀ, 2x4 ਦੀ।
ਇਹ ਕਿੱਥੇ ਲੱਗਦੀ ਹੈ?
ਇਹ ਵੀ ਜੀ ਬੱਦਰੇ 'ਚ ਜੰਗਲੇ ਤੇ ਜੀ।
ਅੱਛਾ,
ਬਿਸਕੁਟ ਤੇ ਬਰਫੀ ਜੀ, ਨਵਾਂ ਡਿਜ਼ਾਈਨ ਆਇਆ ਜੀ ਅੱਜ ਕੱਲ੍ਹ।
ਨਵਾਂ ਡਿਜ਼ਾਈਨ ਹੈ ਬਈ, ਬਿਲਕੁਲ ਵੀ ਬਾਈ ਨੇ ਸਿਰਾ ਗੱਲਬਾਤ ਹੈ ਜਿਹੜੀ।
ਜੇ ਬਿਨਾਂ ਚਿਣਾਈ ਤੋਂ ਲਾਉਂਗੇ ਤਾਂ ਪਾਵੇ ਨਾਲ ਵੀ ਲੱਗ ਜੂਗੀ ਜੀ। ਇਹ ਜਾਲੀ ਦਾ ਰੇਟ ਜੀ ਜਿੱਥੋਂ ਮਰਜ਼ੀ ਪਤਾ ਕਰ ਲਓ ਜੀ, 500 ਤੋਂ ਘੱਟ ਕੋਈ ਦਊਗਾ ਨਹੀਂ ਜੀ।
ਠੀਕ ਹੈ।
ਆਪਣੇ ਕੋਲੇ 450 ਦੀ ਲੈ ਜਾਓ ਜੀ। ਆਰਡਰ ਤੇ ਵੀ ਤਿਆਰ ਕਰਾ ਸਕਦੇ ਹੋ ਬਾਈ ਜੀ, ਜਿੰਨਾ ਮਰਜ਼ੀ ਮਾਲ ਲੈ ਜਾਓ ਜੀ। 450 ਨੂੰ ਚੁਕਾ ਦਾਂਗੇ ਜੀ ਇਹ ਜਾਲੀ।
ਗਾਰੰਟੀ ਇਹਦੀ ਕਿੰਨੇ ਟਾਈਮ ਦੀ ਹੈ?
15 ਸਾਲ ਦੀ ਗਾਰੰਟੀ ਹੈ ਜੀ ਫਾਈਬਰ ਸਟਿੱਕ ਦੀ ਜੀ। ਹੋਰ ਡਿਜ਼ਾਈਨ ਪਿਆ ਜੀ 3x2 ਚ ਜੀ। ਇਹ ਚ ਚਾਰ ਡਿਜ਼ਾਈਨ ਮਿਲ ਜਾਣਗੇ ਬਾਈ ਜੀ ਆਪਾਂ ਨੂੰ 3x2 ਚ।
ਅੱਛਾ,
ਜੇ ਗੋਲ ਲੈਣੀ ਹੈ ਜੀ, ਆ ਪਾਵੇ ਨਾਲ ਹੀ ਲੱਗੂਗੀ ਜੀ। ਇਹਦੇ ਵਿੱਚ ਆਪਾਂ ਨੂੰ ਤਿੰਨ ਤਿੰਨ ਡਿਜ਼ਾਈਨ ਦੇ ਤੁਸੀਂ ਜੀ 150 ਕੋਈ 200 ਦੀ, 150 200 ਦੀ ਰੇਂਜ ਤੱਕ ਹੀ ਨੇ ਜੀ।
150 ਹੈ, ਠੀਕ ਹੈ, 150 200। ਦੇਖ ਸਕਦੇ ਹੋ ਬਾਈ ਤੋਂ ਵੀ ਕੁਛ ਮਰਜ਼ੀ ਲੈ ਚੱਕ ਸਕਦੇ ਹੋ, ਬਣਿਆ ਹੋਇਆ ਸਭ ਕੁਝ ਤਿਆਰ ਹੈ, ਫੈਕਟਰੀ ਆਪਦੀ ਹੈ।
ਐ ਮੰਨ ਕੇ ਚੱਲੋ ਰੇਟ ਕੁਝ ਵੀ ਨਹੀਂ ਜੀ, 280 ਰੁਪਏ ਦਾ ਜੀ ਇਹ। ਮੀਟਰ ਦੇ ਵੱਡੇ ਗਮਲੇ ਨੇ ਜੀ।
ਬਾਜ ਵੀ ਬਣਾ ਰੱਖਿਆ ਹੈ।
ਹਾਂਜੀ ਹਾਂਜੀ ਬਾਈ ਜੀ, ਇਹ ਤਾਂ ਸਸਤੀ ਹੈ ਬਾਈ ਜੀ, 2500 ਰੁਪਏ ਦਾ ਪੀਸ ਹੈ ਜੀ।
ਇਹਦਾ ਕੀ ਰੇਟ ਹੈ? ਹਾਂ
ਫਿੱਟ ਕਰਕੇ ਆਉਂਗਾ ਜੀ, ਟੋਆ ਪੱਟ ਕੇ ਲੈ ਕੇ ਆਪ ਜਾਊਂਗਾ ਜੀ। 50 ਸਾਲ ਦੀ ਗਾਰੰਟੀ ਹੋਊਗੀ ਬਾਈ ਜੀ।
ਹਾਂ,
ਰੇਟ ਹੈਗਾ 10,700 ਰੁਪਈਆ ਜੀ।
10,700 ਚ ਤਿੰਨ ਟੈਂਕ ਫਿੱਟ ਕਰੂ, ਆਪੇ ਟੋਆ ਪੱਟਣਗੇ, ਐਨ ਫਿੱਟ ਕਰਕੇ ਚੱਲਦਾ ਕਰਕੇ ਆਉਣਗੇ ਬਾਈ। ਦੋਸਤੋ ਭਾਈ ਕੀ ਪਸੌਰ ਤੋਂ ਕੌਰੀਆਂ ਨੂੰ ਜਾਂਦੇ ਆ, ਬਾਈ ਨੇ ਉਰੇ ਫੈਕਟਰੀ ਖੋਲੀ ਹੋਈ ਹੈ, ਸਿਰਾ ਗੱਲਬਾਤ ਹੈ। ਥੋਕ ਦਾ ਰੇਟ ਤੇ ਜਿਹੜੀ ਚੀਜ਼ ਮਿਲਦੀ ਹੈ ਉਹ ਆਪ ਤਿਆਰ ਕਰਕੇ ਲਾ ਕੇ ਆਉਂਦਾ ਹੈ। ਕੋਈ ਹੁਣ ਕੰਮ ਜਾਣੀ ਕਿ ਤੁਹਾਨੂੰ ਕੋਈ ਦਿਹਾੜੀਆਂ ਲਾਉਣ ਦੀ ਲੋੜ ਨਹੀਂ, ਕੋਈ ਚੀਜ਼ ਵੀ ਨਹੀਂ ਲੈਣੀ, ਆਪੇ ਤੁਹਾਡੇ ਚੀਜ਼ ਬਣਾ ਕੇ ਤਿਆਰ ਕਰਕੇ ਦੇ ਜੂਗਾ। ਗੁਰਕਿਰਪਾ ਦੇ ਨਾਂ ਤੇ ਹੈ। ਫੋਨ ਵੀ ਹੈ ਬਾਈ ਦਾ 98788 29785, ਇੱਕ ਵਾਰੀ ਗੱਲ ਕਰਕੇ ਜਾਇਓ।
ਲੱਖ ਦਾ 40 ਕੱਲੀ ਜਾਲੀ ਜਾਲੀ ਤਿਆਰ ਪਈ ਹੈ ਬਾਈ ਜੀ ਆਪਣੇ ਕੋਲ।
ਪਈ ਤਾਂ ਹੈਗੀ ਹੈ, ਉਹਦੇ ਵਿੱਚ ਕੋਈ ਜਾਨ ਵੀ ਹੈਗੀ ਹੈ
ਬਾਈ ਜੀ, ਜਿੱਥੋਂ ਮਰਜ਼ੀ ਕਸਟਮਰ ਕੱਟ ਕੇ ਦੇਖ ਲੇ।
ਅੱਛਾ,
ਹਾਂ, ਜਿੱਥੋਂ ਵੀ ਉਹਦਾ ਜੀ ਕਰਦਾ ਜਿਹੜੀ ਮਰਜ਼ੀ ਜਾਲੀ ਕੱਟ ਕੇ ਚੈੱਕ ਕਰ ਲੇ। ਜੇ ਜਿਸ ਦੀ ਤਾਰ ਨਾ ਨਿਕਲੀ, ਆਪਣਾ ਜਿਸ ਦੀ ਤਾਰ ਵਾਲੀ ਲੈਣੀ ਹੈ ਜਿਸ ਦੀ ਤਾਰ ਵਾਲੀ ਮਿਲ ਜੂਗੀ ਜੀ।
ਹਾਂ,
ਜੇ ਫਾਈਬਰ ਸਟਿੱਕ 'ਚ ਲੈਣੀ ਹੈ ਤਾਂ ਫਾਈਬਰ ਸਟਿੱਕ 'ਚ ਮਿਲ ਜੂਗੀ ਜੀ।
ਅੱਛਾ, ਉਹਦੀ ਕੀ ਗਾਰੰਟੀ ਹੈ ਫਿਰ? ਉਹਦੀ ਵੱਧ ਗਾਰੰਟੀ ਹੈ ਉਹਦੀ ਕੋਈ?
ਹਾਂਜੀ, ਜਿਸ ਦੀ ਤਾਰ ਦੀ ਜੀ ਐ ਮੰਨ ਕੇ ਚਲੋ ਵੀ 10 ਸਾਲ ਜਾਲੀ ਨੂੰ ਕੁਝ ਨਹੀਂ ਹੁੰਦਾ ਆਪਣੀ ਨੂੰ ਜੀ,
ਕਿੰਨੇ ਸਮੇਂ ਦੀ? ਅੱਛਾ, ਗਾਰੰਟੀ ਹੈ।
ਹਾਂ ਵੇ ਜੇ ਲੈਣੀ ਹੈ ਫਾਈਬਰ ਸਟਿੱਕ 'ਚ ਜੀ, ਉਹ 15 ਸਾਲ ਨਹੀਂ ਕਿਤੇ ਵੀ ਜਾਂਦੀ ਜੀ।
ਅੱਛਾ, ਇਹਦੇ ਰੇਟ ਵੀ ਦੱਸ ਸਕਦੇ ਹੋ ਤੁਸੀਂ?
ਜੇ ਫਾਈਬਰ ਸਟਿੱਕ 'ਚ ਲੈਣੀ ਹੈ ਬਾਈ। ਬਿਲਕੁਲ ਬਾਈ ਜੀ, ਇਹ ਜਾਲੀ ਦਾ ਰੇਟ ਜੀ ਘੱਟੋ ਘੱਟ ਵੀ 550 ਰੁਪਏ ਪੀਸ ਜੀ,
ਅੱਛਾ, ਕੀ ਰੇਟ ਹੈ? 550 ਦਾ ਪੀਸ। ਕਹੇ ਬਾਈ ਕਾਇਦਾ ਇਹ 4x2 ਦਾ 550 ਦਾ।
4x2 ਦਾ ਜੀ। ਹਾਂਜੀ ਬਾਈ ਜੀ,
ਦੇਖ ਲਓ ਵੀ ਸਿਰਾ ਗੱਲਬਾਤ ਹੈ।
ਬਾਕੀ ਜੇ ਆਹ ਲੈਣੀ ਹੈ ਜੀ ਆਪਣੀ ਬਿਸਕੁਟ ਤੇ ਬਰਫੀ ਜੀ।
ਹਾਂ, ਤੁਰ ਫਿਰ ਸਕਦੇ ਹੋ ਜੇ ਗਿੱਲੀ ਤੇ?
ਕੋਈ ਦਿੱਕਤ ਨਹੀਂ ਬਾਈ ਜੀ, ਜਿਵੇਂ ਮਰਜ਼ੀ।
ਇਹਦਾ ਗਿੱਲੀ ਪਈ ਹੈ, ਕੁਛ ਨਹੀਂ ਹੁੰਦਾ?
ਕੋਈ ਦਿੱਕਤ ਹੀ ਨਹੀਂ ਬਾਈ ਜੀ, ਗਿੱਲੀ ਬਰਾਬਰ ਦੇ ਸੀਮੈਂਟ 'ਚ ਤਿਆਰ ਕਰਦੇ ਆ ਬਾਈ ਜੀ।
ਠੀਕ ਹੈ।
ਜੇ ਆਹ ਜਾਲੀ ਲੈਣੀ ਹੈ ਜੀ।
ਸੀਮੈਂਟ ਕਿਹੜਾ ਪਾਉਣੇ ਹੋ?
ਸੀਮੈਂਟ ਵੰਡਰ ਬਾਈ ਜੀ।
ਵੰਡਰ ਵਧੀਆ ਸੀਮੈਂਟ ਹੈ?
ਮੈਂ ਕਹਿੰਦੀ ਟੌਪ ਕਲਾਸ ਹੈ ਜੀ।
ਫੋਨ ਨੰਬਰ ਕਿੰਨਾ ਤੁਹਾਡਾ?
98762 ਜੀ 47985 ਜੀ। ਜਾਲੀ ਹੈ ਬਾਈ ਜੀ 2x4 ਦੀ।
ਇਹ ਕਿੱਥੇ ਲੱਗਦੀ ਹੈ?
ਇਹ ਵੀ ਜੀ ਬੱਦਰੇ 'ਚ ਜੰਗਲੇ ਤੇ ਜੀ।
ਅੱਛਾ।
ਬਿਸਕੁਟ ਤੇ ਬਰਫੀ ਜੀ, ਨਵਾਂ ਡਿਜ਼ਾਈਨ ਆਇਆ ਜੀ ਅੱਜ ਕੱਲ੍ਹ।
ਨਵਾਂ ਡਿਜ਼ਾਈਨ ਹੈ ਬਈ ਬਿਲਕੁਲ ਵੀ ਬਾਈ ਨੇ ਸਿਰਾ ਗੱਲਬਾਤ ਹੈ ਜਿਹੜੀ ਕਰੀ ਹੋਈ ਹੈ। ਕਿਹੜਾ ਰੋਡ ਹੈ ਬਾਈ ਜੀ ਇਹ?
ਭਾਈ ਕੀ ਪਿਸ਼ੌਰੀ ਜੀ ਤੋਂ ਪਿੰਡ ਤੋਂ ਕੌਰੀਆਂ ਨੂੰ ਜਾਂਦੇ ਆ ਜੀ।
ਠੀਕ ਹੈ।
ਇੱਕ ਆਹ ਜਾਲੀ ਹੈ ਜੀ ਆਪਣੀ।
ਇਹ ਕਾਹਦੀ ਹੈ?
ਇਹ ਵੀ ਉਹੀ ਚੀਜ਼ ਹੈ ਜੀ।
ਅੱਛਾ, ਜਿਵੇਂ ਟਾਕੀ ਦੀ ਜਾਲੀ ਕਹਿੰਦੇ ਨੇ ਆ।
ਹਾਂਜੀ ਹਾਂ।
ਠੀਕ ਹੈ। ਫਿਰ ਇਹ ਅੰਦਰਲੇ ਪਾਸੇ ਕੁਝ ਹੋਰ ਕੱਲੀ ਜਾਲੀ ਲੱਗਦੀ ਆ ਇਹ?
ਜੇ ਤਾਂ ਚਿਣਾਈ ਕਰਕੇ ਲਾਉਂਗੇ ਜੀ, ਉਹ ਅੱਡ ਲੱਗ ਜੂਗੀ ਬਾਈ ਜੀ।
ਹਾਂ।
ਜੇ ਬਿਨਾਂ ਚਿਣਾਈ ਤੋਂ ਲਾਉਂਗੇ ਤਾਂ ਪਾਵੇ ਨਾਲ ਵੀ ਲੱਗ ਜੂਗੀ ਜੀ।
ਨਾ ਉਹ ਠੀਕ ਹੈ।
ਇਹ ਜਾਲੀ ਦਾ ਰੇਟ ਜੀ ਜਿੱਥੋਂ ਮਰਜ਼ੀ ਪਤਾ ਕਰ ਲਓ ਜੀ, 500 ਤੋਂ ਘੱਟ ਕੋਈ ਦਊਗਾ ਨਹੀਂ ਜੀ। ਆਪਣੇ ਕੋਲੇ 450 ਦੀ ਲੈ ਜਾਓ ਜੀ। ਆਰਡਰ ਤੇ ਵੀ ਤਿਆਰ ਕਰਾ ਸਕਦੇ ਹੋ ਬਾਈ ਜੀ, ਜਿੰਨਾ ਮਰਜ਼ੀ ਮਾਲ ਲੈ ਜਾਓ ਜੀ। 450 ਨੂੰ ਚੁਕਾ ਦਾਂਗੇ ਜੀ ਇਹ।
ਗਾਰੰਟੀ ਇਹਦੀ ਕਿੰਨੇ ਟਾਈਮ ਦੀ ਹੈ?
15 ਸਾਲ ਦੀ ਗਾਰੰਟੀ ਹੈ ਜੀ ਫਾਈਬਰ ਸਟਿੱਕ ਦੀ ਜੀ। ਜਿਸ ਦੀ ਤਾਰ ਚਲਾਉਂਗੇ ਜੀ ਤਾਂ 10 ਸਾਲ ਦੀ ਗਾਰੰਟੀ।
15 ਸਾਲ ਦੀ ਕੀ ਚੀਜ਼ ਦੀ ਗਾਰੰਟੀ ਹੈ?
ਜਾਲੀ ਖਰਾਬ ਹੋ ਜੇ ਬਾਈ ਜੀ।
ਖਰਾਬ ਕਿਵੇਂ?
ਭੁਰਨ ਲੱਗ ਜੇ, ਕੁਝ ਵੀ ਹੋ ਜੇ ਜਾਲੀ ਨੂੰ ਮੇਰੀ ਹੈ ਜੀ।
15 ਸਾਲ?
ਹਾਂਜੀ।
ਦੇਖ ਸਕਦੇ ਹੋ ਵੀ ਵੱਡਾ ਹੈ, ਵੱਡੀ ਜ਼ਿੰਮੇਵਾਰੀ ਲੈ ਰਹੇ ਹੋ।
ਫਾਈਬਰ ਸਟਿੱਕ। ਹਾਂ, ਨਾ ਨਾ ਜੀ, ਕੋਈ ਦਿੱਕਤ ਹੀ ਨਹੀਂ, ਸੀਮੈਂਟ ਪਾਈਦਾ ਬਾਈ ਜੀ, ਬਰਾਬਰ ਦਾ ਸੀਮੈਂਟ ਹੈ ਜੀ।
ਠੀਕ ਹੈ।
ਹਾਂਜੀ।
ਆ ਪਾਵਿਆਂ ਦਾ ਕੀ ਰੇਟ ਹੈ?
ਇਹ ਪਾਵਾ ਜੋੜ ਵਾਲਾ ਹੀ ਪਾਵੇ ਤੁਹਾਨੂੰ ਮੈਂ ਦਿਖਾ ਦੇਣੇ, ਜਿਵੇਂ ਹੁਣ ਆਹ ਪਾਵਾ ਹੈ ਜੀ।
ਹੁਣ ਕੋਈ ਨਵੀਂ
ਇਹੀ ਪਾਵਾ ਤੁਹਾਨੂੰ ਜੀ ਕੱਲੀ ਸਿੰਪਲ ਠੋਸ ਪਾਵਾ ਲਾਉਂਗੇ ਜੀ ਤਾਂ ਇਹ 250 ਤੋਂ ਘੱਟ ਨਹੀਂ ਪੈਂਦਾ ਜੀ। ਇਹ ਲਾਉਂਗੇ ਤਾਂ 200 ਦਾ ਪਊਗਾ ਜੀ ਜੋੜ ਵਾਲਾ। ਇਹ ਜੋੜਿਆ ਹੋਇਆ ਪਾਵਾ ਜੀ।
ਅੱਛਾ, ਜੋੜਿਆ ਕਿਵੇਂ?
ਇਹ ਆਪਸ ਵਿੱਚ ਕੱਲਾ ਕੱਲਾ ਪਾਰਟ ਬਣਾ ਕੇ ਜੋੜਿਆ ਹੋਇਆ ਬਾਈ ਜੀ ਆਪਾਂ ਨੇ ਇਹ।
ਇਹਦੀ ਅੱਛਾ ਮਿਆਦ ਵੱਧ ਹੈ?
ਨਹੀਂ ਜੀ, ਇਹਦੀ ਮਿਆਦ ਨਹੀਂ ਵੱਧ, ਮਿਆਦ ਦੂਜੇ ਦੀ ਵੱਧ ਹੈ ਜੀ, ਇਹਦੀ ਘੱਟ ਹੈ ਜੀ।
ਫਿਰ 50 ਦਾ ਹੀ ਫਰਕ ਹੈ।
ਹਾਂਜੀ, ਜੇ ਮੰਨ ਕੇ ਚਲੋ ਕੋਈ ਦੂਜਾ ਵੱਡੀ ਬਰਫੀ ਲੈਣੀ ਹੈ ਜੀ 3x2 ਚ ਆਹ ਡਾਈ ਜੀ ਜਾਲੀ ਜੀ।
ਠੀਕ ਹੈ।
ਇਹ 3x2 ਚ ਹੈ ਜੀ। ਇੱਕ ਇਹਦੇ ਨਾਲ ਦਾ ਹੋਰ ਡਿਜ਼ਾਈਨ ਪਿਆ ਜੀ 3x2 ਚ ਜੀ। ਇਹ ਚ ਚਾਰ ਡਿਜ਼ਾਈਨ ਮਿਲ ਜਾਣਗੇ ਬਾਈ ਜੀ ਆਪਾਂ ਨੂੰ 3x2 ਚ।
ਅੱਛਾ।
ਜੇ ਗੋਲ ਲੈਣੀ ਹੈ ਜੀ, ਆ ਪਾਵੇ ਨਾਲ ਹੀ ਲੱਗੂਗੀ ਜੀ। ਇਹਦੇ ਵਿੱਚ ਆਪਾਂ ਨੂੰ ਤਿੰਨ ਡਿਜ਼ਾਈਨ ਦੇ ਦਾਂਗੇ।
ਇਹ ਕਿੱਥੇ ਲੱਗੂ?
ਇਹ ਵੀ ਉੱਥੇ ਹੀ ਲੱਗਦੀ ਹੈ ਜਿੱਥੇ ਦੂਜੀ ਲੱਗਦੀ ਹੈ ਬਾਈ ਜੀ। ਨਹੀਂ ਜੀ, ਜੰਗਲੇ ਤੇ ਲੱਗਦੀ ਹੈ ਜੀ ਇਹ।
ਠੀਕ ਹੈ।
ਬੱਦਰੇ ਤੇ ਜੀ। ਇਹ ਪਾਵੇ ਨਾਲ ਲੱਗਦੀ ਹੈ ਜੀ।
ਠੀਕ ਹੈ।
ਇਹ ਚ ਡਿਜ਼ਾਈਨ ਤਿੰਨ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ। ਇੱਕ ਡਿਜ਼ਾਈਨ ਆ ਪਿਆ ਜੀ।
ਆ ਵੀ ਪਿਆ ਜੀ।
ਠੀਕ ਹੈ ਜੀ, ਇਹ ਚ 3 ਫੁੱਟਾ ਵੀ ਦੇ।
ਆਹ ਕੀ ਚੀਜ਼ ਹੈ ਚਿੱਟਾ?
ਇਹ ਖਸਕ ਹੈ ਜੀ, ਪੁਰਾਣੀ ਹਵੇਲੀਆਂ ਤੇ ਜਿਵੇਂ ਪੁਰਾਣੇ ਟਾਈਪ ਦਾ ਖਸਕ ਲੈਣੇ ਜੀ।
ਅੱਛਾ, ਇਹ ਕਿੰਨੇ ਦਾ ਹੈ?
ਇਹ ਜੀ 150 ਦਾ।
150 ਦਾ ਗਮਲਾ।
ਹਾਂਜੀ।
ਇਹਨਾਂ ਦੀ ਵੀ ਕੋਈ ਗਾਰੰਟੀ ਹੈ?
ਹਾਂਜੀ ਹਾਂਜੀ, ਕੁਝ ਵੀ ਨਹੀਂ ਹੁੰਦਾ ਜੀ ਇਹਨਾਂ ਨੂੰ, ਜਿਵੇਂ ਮਰਜ਼ੀ ਵਰਤੋ ਜੀ।
ਇਹ ਕਿੰਨੇ ਦਾ ਗੋਲ?
ਇਹ ਬਸ ਇਹੀ ਕੁਛ ਹੈ ਜੀ, 150।
150 ਹੈ, ਠੀਕ ਹੈ, 150, 200।
200 ਦੀ ਰੇਂਜ ਤੱਕ ਹੀ ਨੇ ਜੀ।
ਦੇਖ ਸਕਦੇ ਹੋ ਬਾਈ ਤੋਂ ਵੀ ਕੁਛ ਮਰਜ਼ੀ ਲੈ ਚੱਕ ਸਕਦੇ ਹੋ, ਬਣਿਆ ਹੋਇਆ ਸਭ ਕੁਝ ਤਿਆਰ ਹੈ, ਫੈਕਟਰੀ ਆਪਦੀ ਹੈ।
ਐ ਮੰਨ ਕੇ ਚੱਲੋ ਰੇਟ ਕੁਝ ਵੀ ਨਹੀਂ ਜੀ, 280 ਰੁਪਏ ਦਾ ਜੀ ਇਹ।
100 ਫੁੱਟ ਚ ਕਿੰਨੇ ਲੱਗ ਜਾਂਦੇ ਨੇ?
100 ਫੁੱਟ 'ਚ 200।
200 ਪਾਵਾ ਲੱਗ ਜਾਂਦਾ ਹੈ।
200 ਪਾਵਾ ਲੱਗ ਜੂਗਾ ਬਾਈ ਜੀ।
ਕਿੰਨੇ ਦਾ ਇਹ?
ਇਹ 280 ਦਾ ਜੀ। ਇੱਕ ਆਹ ਪਾਵਾ ਜੀ, ਪਾਰਕ ਪਾਵਾ ਕਹਿੰਦੇ ਨੇ ਜੀ ਇਹਨੂੰ ਆਪਾਂ।
5600 ਦੇ ਲੱਗਣਗੇ, ਠੀਕ ਹੈ। 100 ਫੁੱਟ ਚ।
ਇੱਕ ਆਹ ਪਾਵਾ ਜੀ। ਜਿੰਨਾ ਮਰਜ਼ੀ ਜਿਹੜਾ ਮਰਜ਼ੀ ਆਰਡਰ ਤੇ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਬਾਈ ਜੀ ਕਿਸੇ ਤਰ੍ਹਾਂ ਦੀ।
ਇਹਦਾ ਕੀ ਰੇਟ ਹੈ?
ਇਹ ਜੀ ਘੱਟੋ ਘੱਟ 450 ਦਾ ਜੀ।
450 ਦਾ ਪਾਵਾ, ਠੀਕ ਹੈ।
ਹਾਂਜੀ। ਕੋਈ ਚੁੱਲ੍ਹਾ ਲੈ ਕੇ ਜਾਣਾ, ਚੁੱਲ੍ਹੇ ਦੀ ਵੀ ਆਪਣੇ ਕੋਲ ਤਿਆਰ ਕਰਦੇ ਹਾਂ ਜੀ। ਜਿਵੇਂ ਕੋਈ ਕੌਲੇ ਤੇ ਆਪਾਂ ਨੇ ਉਹ ਰੱਖਣਾ ਜੀ, ਆਹ ਚੁੱਲ੍ਹੇ ਤਿਆਰ ਕਰਦੇ ਹਾਂ, ਕੌਲੇ ਤੇ ਰੱਖਣਾ ਕੋਈ ਉਹ ਵੀ ਨਾਲੇ ਸੇਫਟੀ ਦੇਖੋ ਜੀ ਇਹਦੀ ਕਿੰਨੀ, ਜਾਨਵਰ ਬਿੱਟ ਕਰਦੇ ਆਪਦੇ ਕੁਦਰਤ ਨਾਲ ਸਾਫ਼ ਹੋਊਗਾ ਜੀ ਇਹ।
ਅੱਛਾ, ਚੁੱਲ੍ਹੇ, ਠੀਕ ਹੈ। ਅੱਛਾ, ਉਹ ਵੀ ਹੈਗਾ। ਸਾਫ਼ ਹੋ ਜਾਂਦਾ ਇਹਦਾ।
ਕੁਦਰਤੀ ਆਈਟਮ ਹੈ ਜੀ ਇਹ।
ਕੁਦਰਤੀ ਆਈਟਮ ਹੈ, ਠੀਕ ਹੈ।
ਹਾਂਜੀ। ਮਿਹਨਤ ਉਨੀ ਹੋ ਜਾਂਦੀ ਹੈ ਜੀ, ਅਗਲਾ ਕਹਿੰਦਾ ਫਲਾਣਾ ਇੰਨਾ ਸਸਤੇ ਦਿੰਦਾ, ਘੱਟ ਦਿੰਦਾ ਜੀ। ਆਪਣੇ ਕੋਲੇ ਉਹ ਕੰਮ ਨਹੀਂ ਹੈਗਾ, ਜਿਹੜਾ ਮਾਲ ਜਿਵੇਂ ਦਾ ਉਵੇਂ ਦਾ ਹੀ ਦੱਸਾਂਗੇ ਜੀ। 300 ਹੋਊਗਾ ਜੀ,
300 ਪਾਵਾ ਤਿਆਰ ਪਿਆ ਹੈ।
50 ਰੁਪਏ ਬਾਈ ਜੀ,
ਪਾਵਾ ਤਿਆਰ ਪਿਆ ਬਾਈ, ਜੇ ਕਿਸੇ ਨੇ ਲੈਣਾ ਹੈ। ਕਿੰਨੇ ਦਾ ਪਾਵਾ ਜੀ ਇਹ?
280 ਰੁਪਏ ਜੀ।
280 ਰੁਪਈਆ ਦਾ ਪੀਸ ਹੈ।
ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜੇ ਬੰਦਾ ਜੀ ਆਪਣੇ ਕੋਲੇ ਮਾਲ।
ਆ ਇਕੱਠਾ ਪਿਆ ਮਾਲ ਬਾਈ, ਬਾਈ ਨਾਲ ਗੱਲ ਕਰ ਲਿਓ। ਫੋਨ ਨੰਬਰ ਕਿੰਨਾ ਬਾਈ?
98762 ਜੀ 47985 ਜੀ।
ਠੀਕ ਹੈ ਜੀ, ਆ ਸੁਣ ਲਿਓ।
5 ਇੰਚੀ 1.5 ਫੁੱਟਾ ਪਾਵਾ ਤਿਆਰ ਮਿਲੂਗਾ ਜੀ।
ਇਹ ਕੀ ਰੇਟ ਹੈ?
ਇਹ ਵੀ 280 ਰੁਪਏ ਦਾ ਜੀ।
ਸਿਰਾ ਜਾਊਂ, ਠੀਕ ਹੈ।
ਇਹ 200 ਰੁਪਏ ਜੀ। ਹਾਂਜੀ। ਉਹ ਲੈਣਾ ਜੀ ਦੂਜਾ, ਉਹ 220 ਦਾ ਰੇਟ ਹੈ ਜੀ, 190 ਰੁਪਏ ਲਾ ਦਾਂਗੇ।
ਦੇਖ ਸਕਦੇ ਹੋ ਬਈ, ਸਾਰੇ ਰੇਟ ਗੱਲ ਹੋ ਗਈ ਇੱਧਰ।
ਇਹ ਵੀ ਉਹੀ ਜਾਲੀ ਹੈ ਜੀ ਆਪਣੇ ਕੋਲੇ। ਸਭ ਤੋਂ ਪਹਿਲਾਂ ਇਹ ਡਿਜ਼ਾਈਨ ਚੱਲੇ ਤੀ ਜੀ, ਹੁਣ ਆਪਣੇ ਕੋਲ।
ਇਹਦਾ ਰੇਟ ਦੱਸਤਾ ਆਪਾਂ?
ਹਾਂ ਜੀ, ਇਹਦਾ ਰੇਟ 450 ਰੁਪਏ ਜੀ।
ਠੀਕ ਹੈ, ਹਾਂ।
ਹਾਂ ਸੌਰੀ 450, ਹਾਂ 2 ਬਾਈ 4, 450 ਦੀ ਦੇ ਦਾਂਗੇ।
2x4।
ਆਹ 3 ਬਾਈ 2 ਚ ਆ ਗਈ ਜੀ,
ਇਹਦਾ ਕੀ ਰੇਟ ਹੈ?
ਇਹਦਾ 550 ਰੁਪਏ ਜੀ। ਆਹ ਮੋਰ ਪੰਖੀ ਆ ਗਈ ਜੀ,
550 ਦੀ ਜਾਲੀ। ਹਾਂ,
ਜਿਵੇਂ ਆਹ ਜਾਲੀ ਹੈ ਜੀ, ਇਹਨੇ ਲਾਉਣੀ ਹੈ 3 ਬਾਈ 2 ਦੀ ਜੀ।
ਆਹ ਜਾਲੀ ਇਹਦਾ ਡਿਜ਼ਾਈਨ ਦੇਖ ਸਕਦੇ ਹੋ, ਡਿਜ਼ਾਈਨ ਦੇਖੋ ਬਈ, ਸਿਰਾ ਗੱਲਬਾਤ ਹੈ, ਪੱਥਰ ਦੀ ਕਹਿ ਸਕਦੇ ਇਹਨੂੰ, ਕਿਉਂ ਜੀ?
ਇਹ 400 ਰੁਪਏ ਰੇਟ ਹੈ ਜੀ ਇਹਦਾ। ਹਾਂ ਜੀ, ਪੱਥਰ ਹੈ ਇੱਕ ਤਰ੍ਹਾਂ ਦਾ ਜੀ। ਚਾਹੀਦਾ ਪਾਨ ਪੱਤਾ ਵੀ ਆਰਡਰ।
ਦੇਖ ਸਕਦੇ ਹੋ ਬਾਈ ਨੇ ਇੱਧਰ ਬਾਹਰ ਵੀ ਰੱਖੇ ਹੋਏ ਨੇ। ਕਿਆ ਬਾਤ ਹੈ, ਬਾਜ ਵੀ ਬਣਾ ਰੱਖਿਆ ਹੈ।
ਹਾਂਜੀ ਹਾਂਜੀ ਬਾਈ ਜੀ, ਇਹ ਤਾਂ ਸਸਤੀ ਹੈ ਬਾਈ ਜੀ, 2500 ਰੁਪਏ ਦਾ ਪੀਸ ਹੈ ਜੀ।
ਇਹਦਾ ਕੀ ਰੇਟ ਹੈ? ਹਾਂ, 2500 ਦਾ ਬਾਜ ਕੋਠੀ ਤੇ ਧਰ ਲਓ ਬਾਈ। ਇਹ ਬਣਾਉਂਦਾ ਬਾਈ। ਆਹ ਕੀ ਚੀਜ਼ ਹੈ?
ਇਹ ਬਾਈ ਜੀ ਫਲੱਸ਼ ਟੈਂਕ,
Flush tank,
ਜਿਹਦਾ ਕਰਕੇ ਆਪਣਾ ਨਾਮ ਜਾਣਿਆ ਜਾਂਦਾ, ਗੁਲਾਬ ਸਿੰਘ ਜੀ ਭਾਈ ਪਿਸ਼ੌਰ ਵਾਲੇ।
Gulab Singh ਭਾਈ ਕੀ ਬਸੌਰ ਵਾਲੇ।
ਹਾਂਜੀ।
ਤੇ ਇਹਦਾ ਕੀ ਰੇਟ ਹੈ?
ਇਹ ਜੀ ਫਿੱਟ ਕਰਕੇ 3 ਟੈਂਕ ਹੋਣਗੇ, 4 ਫੁੱਟ 1 ਦੀ ਭਰਤੀ ਹੋਊਗੀ ਜਿਹਦੀ। ਫਿੱਟ ਕਰਕੇ ਆਊਂਗਾ ਜੀ, ਟੋਆ ਪੱਟ ਕੇ ਲੈ ਕੇ ਆਪ ਜਾਊਂਗਾ ਜੀ। 50 ਸਾਲ ਦੀ ਗਾਰੰਟੀ ਹੋਊਗੀ ਬਾਈ ਜੀ।
ਹਾਂ,
ਰੇਟ ਹੈਗਾ 10,700 ਰੁਪਈਆ ਜੀ।
10,700 ਚ ਤਿੰਨ ਟੈਂਕ ਫਿੱਟ ਕਰੂ, ਆਪੇ ਟੋਆ ਪੱਟਣਗੇ, ਐਨ ਫਿੱਟ ਕਰਕੇ ਚੱਲਦਾ ਕਰਕੇ ਆਉਣਗੇ ਬਾਈ। ਤਿੰਨ ਟੈਂਕ, ਬਾਕੀ ਪਟਾਈ ਇਹਨਾਂ ਦੀ, ਸਾਰਾ ਕੁਝ ਜਿਹੜਾ ਸੀਮੈਂਟ ਲੱਗੂ ਸਭ ਕੁਝ ਤੁਹਾਡਾ।
ਨਹੀਂ ਜੋ ਮਾਲਕ ਦਊਗਾ ਸੀਮੈਂਟ ਹੈ ਜੋ ਰੇਤਾ ਬਾਈ, 6 ਤਾਂ ਵਾਲੇ ਰੇਤੇ ਦੇ, 6 ਬਜਰੀ ਦੇ ਜੀ, 1.5 ਗੱਟਾ ਸੀਮੈਂਟ ਦਾ, 60-70 ਇੱਟਾਂ, 2-4 ਫੁੱਟ ਪਾਈਪ ਅਗਲੇ ਦਾ ਹੋਊਗਾ ਜੀ।
ਉਹ ਕਿੰਨਾ ਕੁ ਲੱਗ ਜਾਂਦਾ?
ਮੇਰੇ ਟੈਂਕ ਹੋਣਗੇ ਜੀ, ਢੱਕਣ ਹੋਣਗੇ, ਲੈ ਕੇ ਆਪ ਜਾਊਂਗਾ, ਟੋਆ ਪੱਟੂਗਾ, ਫਿਟਿੰਗ ਆਪ ਕਰੂੰਗਾ ਬਾਈ ਜੀ।
ਠੀਕ ਹੈ, ਫਿਟਿੰਗ ਤੁਹਾਡੀ ਹੈ, ਠੀਕ ਹੈ, ਬਿਲਕੁਲ। 10,000 ਚ।
ਕੋਈ ਬੰਦਾ ਇਹ ਗੱਲ ਕਹਦੇ ਵੀ ਮੁਸ਼ਕ ਮਾਰਦੀ ਹੈ, ਲੀਕ ਹੋ ਗਏ, ਮੇਰੀ ਜ਼ਿੰਮੇਵਾਰੀ ਹੈ ਬਾਈ ਜੀ। ਪਹਿਲਾਂ ਪੈਸੇ ਦੇ, ਬਾਅਦ ਚ ਪੈਸੇ ਦੇ ਦਿਓ ਜੀ, ਚੈੱਕ ਕਰਕੇ, ਤਸੱਲੀ ਕਰਕੇ ਪੈਸੇ ਦੇ ਸਕਦੇ ਹੋ।
ਦੇਖ ਸਕਦੇ ਹੋ ਵੀ 10,000 ਚ ਤਿੰਨ ਟੈਂਕ ਨੇ ਇਹ। ਇਹੀ ਫਿੱਟ ਕਰਕੇ ਆਉਣਗੇ ਆਪ ਹੀ ਇਹਨਾਂ ਦੇ ਸਾਰਾ 10,000 ਟੋਏ ਪੱਟਣਗੇ 10,000 ਚ। ਠੀਕ ਹੈ ਜੀ। ਇਹਨਾਂ ਦੀ ਗਾਰੰਟੀ ਕੋਈ?
ਬਾਈ ਜੀ, 50 ਸਾਲ ਦੀ ਹੈ ਜੀ।
ਅੱਛਾ।
50 ਸਾਲ ਦੇਖਣ ਦੀ ਲੋੜ ਹੀ ਨਹੀਂ ਜੀ।
ਕਹਿੰਦੇ 50 ਸਾਲ ਦੇਖਣ ਦੀ ਲੋੜ ਨਹੀਂ, ਸਾਡੀ ਗਾਰੰਟੀ ਹੈ।
ਗੁੰਮਟ ਲੈਣੇ ਨੇ, ਗੁੰਮਟ ਮਿਲ ਜਾਣਗੇ ਜੀ।
ਠੀਕ ਹੈ, ਇਹਦਾ ਕੀ ਰੇਟ ਹੈ?
ਇਹ 600 ਕੁ ਰੁਪਏ ਜੀ।
600 ਦਾ। ਆਹ ਕੁਰਸੀਆਂ ਨੇ?
ਹਾਂਜੀ, ਕੁਰਸੀਆਂ ਦੇ ਪੈਰ ਨੇ ਜੀ, ਕੁਰਸੀ ਤੇ ਫਿੱਟ ਨਹੀਂ।
ਪੂਰੀ ਕੁਰਸੀ ਦਿਖਾਉਣੇ ਆ ਤੁਹਾਨੂੰ।
ਦਿਖਾ ਦਿੰਦੇ।
ਅੱਛਾ, ਇਹ ਵੀ ਪਿਆ ਹੈ?
ਹਾਂ ਜੀ, ਮਾਲ ਵਾਧੂ ਪਿਆ।
ਇਹ ਵੀ ਤਿਆਰ ਹੈ, ਦੇਖ ਸਕਦੇ ਹੋ। ਜਾਲੀ ਇਹ ਆ ਗਈ, ਪਹਿਲਾਂ ਤੁਹਾਨੂੰ ਦਿਖਾਤੀ ਅੰਦਰ ਇਹਦੀ ਸਾਰੀ ਗੱਲਬਾਤ, ਰੇਟ ਵੀ ਦੱਸ ਦੇ। ਇਹ ਜਾਲੀ ਹੈ ਬਈ, ਸਾਰੀ ਤਿਆਰ ਪਈ ਹੈ ਬਾਈ ਲਵੇ। ਲੋਕੇਸ਼ਨ ਦੇਖ ਲਓ, ਸ਼ਰਾਬ ਵਾਲਾ ਠੇਕੇ ਦੇ ਸਾਹਮਣੇ ਹੀ ਹੈ ਜਿੱਥੇ।
ਪਾਨ ਪੱਤਾ ਜੀ।
ਆਹ ਪਾਨ ਪੱਤਾ ਹੈ।
ਫੁੱਟ ਪਾਸ ਜੀ। ਆਰਡਰ ਤੇ ਤਿਆਰ ਹੋਊਗੀ, ਜਿੰਨੀ ਮਰਜ਼ੀ ਕਰਾ ਲਓ ਜੀ।
ਅੱਛਾ, ਆਹ ਕੁਰਸੀ ਐਂ ਤਿਆਰ ਹੋ ਜਾਂਦੀ ਹੈ। ਕਿੰਨੇ ਦੀ ਹੁੰਦੀ ਹੈ ਬਾਈ ਤਿਆਰ ਇਹ?
ਇਹ 3200 ਰੁਪਏ ਦਾ ਪੀਸ ਹੈ ਜੀ।
3200 ਦਾ ਪੀਸ ਹੈ ਵੀ, ਤਿੰਨ ਜਣੇ ਬਹਿ ਜਾਂਦੇ ਨੇ ਹਨਾ ਆਰਾਮ ਨਾਲ?
ਆਰਾਮ ਨਾਲ ਜੀ, ਚਾਰ ਵੀ ਬਹਿ ਜਾਂਦੇ ਨੇ ਜੀ।
ਜਿਵੇਂ ਸਾਂਝੇ ਥਾਵਾਂ ਤੇ ਲਾਉਣੇ ਆਪਾਂ ਜਿਵੇਂ ਪੱਥਰ ਦੀਆਂ।
ਵੱਡੇ ਸਾਈਜ਼ ਦੀ ਤਿਆਰ ਕਰਾਣੀ ਹੈ ਜੀ, ਉਹ ਆਰਡਰ ਤੇ ਤਿਆਰ ਹੋ ਜੂਗੀ ਜੀ।
ਤਿਆਰ ਹੋ ਜੂ। ਨਹੀਂ ਕੁਰਸੀ ਰੰਗ ਇਹਦਾ ਕੋਈ ਲੈ ਲੇ ਹੈ?
ਕੋਈ ਦਿੱਕਤ ਨਹੀਂ, ਰੰਗ ਜਿਹੜਾ ਮਰਜ਼ੀ।
ਰੰਗ ਉਹੀ ਕਰ ਦੋਗੇ?
ਹਾਂ ਹਾਂ ਜੀ, ਉਹੀ ਰੰਗ ਕਰਕੇ ਦੇ ਦਾਂਗੇ ਜਿਹੜਾ ਡਿਮਾਂਡ ਕਰੂ।
ਲਹਿੰਦਾ ਤਾਂ ਨਹੀਂ ਮੀਂਹ ਨਾਲ?
ਮਤਲਬ ਹੀ ਨਹੀਂ ਜੀ।
ਠੀਕ ਹੈ।
ਜਿਹੜੇ ਆਪਾਂ ਟੈਂਕ ਤਿਆਰ ਕਰਦੇ ਨਾ ਬਾਈ ਜੀ, ਅੱਜ ਕੱਲ੍ਹ ਮਜ਼ਦੂਰ ਬਾਹਲੇ ਤੋਂ ਬਾਹਲਾ 2 ਤੋਂ 3 ਘੰਟੇ ਕੰਮ ਕਰ ਸਕਦਾ, ਉਸ ਤੋਂ ਬਾਅਦ ਉਹ ਹੰਭ ਜਾਂਦਾ। ਆਪਾਂ ਨੇ ਇਸੇ ਕਰਕੇ ਮਿਕਸਚਰ ਲਾਇਆ ਹੋਇਆ ਜੀ, ਮਿਕਸਚਰ 'ਚ ਮਾਲ ਤਿਆਰ ਕਰਦੇ ਜੀ। ਜਿਹੜਾ ਕੈਮੀਕਲ ਅਸੀਂ ਪਾ ਕੇ ਤਿਆਰ ਕਰਦੇ ਆ ਨਾ ਜੀ, ਉਹ ਕੈਮੀਕਲ ਮਿਕਸਚਰ ਦੇ ਮਾਲ 'ਚ ਹੀ ਬਣਦਾ ਜੀ, ਮਿਕਸਚਰ ਨਾਲ ਹੀ ਬਣਦਾ ਜੀ।
ਠੀਕ ਹੈ।
ਆਹ ਜਿਹੜੇ ਪਾਵੇ ਨੇ ਸਾਡਾ, ਦੇਖੋ ਜੀ ਡਾਈਆਂ ਆਪਣੀਆਂ।
ਆਹ ਡਾਈਆਂ ਪਈਆਂ ਨੇ ਬਈ, ਅੱਡੋ ਅੱਡ ਸਾਂਚੇ ਦੇਖ ਸਕਦੇ ਹੋ ਸਿੱਧੇ ਪੰਜਾਬੀ ਭਾਸ਼ਾ 'ਚ।
ਹਾਂਜੀ, ਤੇ ਜੇ ਫਾਈਬਰ ਸਟਿੱਕ ਦੇਖਣੀ ਆ, ਫਾਈਬਰ ਸਟਿੱਕ ਵੀ, ਜਿਹੜੀ ਫਾਈਬਰ ਸਟਿੱਕ ਵੀ ਆ, ਆਪਾਂ ਫਾਈਬਰ ਸਟਿੱਕ ਪਾਉਂਦੇ ਬਾਈ ਜੀ।
ਅੱਛਾ, ਇਹ ਪਾਉਂਦੇ ਹੋ?
ਇਹ ਪਾਉਂਦੇ ਬਾਈ ਜੀ।
ਇਹ ਫਾਈਬਰ ਵਿੱਚ ਪੈਂਦੀਆਂ ਹੈ?
ਹਾਂਜੀ, ਇਹ ਤਾਂ ਸਰੀਏ ਦੀ ਥਾਂ ਤੇ ਜੀ, ਇਹ ਗਲਦੀ ਨਹੀਂ ਹੈਗੀ ਬਾਈ।
ਇਹ ਸਰੀਏ ਦੀ ਥਾਂ ਤੇ? ਆਹ ਦੇਖ ਲਓ ਦੋਸਤੋ ਵੀ ਸਰੀਏ ਦੀ ਥਾਂ ਤੇ। ਦੇਖ ਇਕੱਠੀ ਕਰ ਲਓ, ਦੇਖ ਸਕਦੇ ਹੋ ਵੀ ਕੀ ਚੀਜ਼ ਆ ਗਈ ਦੋਸਤੋ।
ਇਕੱਠੀ ਕਰਦੇ ਹੋ ਬਾਈ ਜੀ ਇਹਨੂੰ।
ਇਹ ਤਾਂ ਬਹੁਤ ਖਤਰਨਾਕ ਆਊ ਵੀ, ਤਿੜਕਦੀ ਬਹੁਤ ਹੈ।
ਹਾਂਜੀ।
ਅੱਗੇ ਸਰੀਆ ਪਾਉਂਦੇ ਸੀ ਜਿਹੜੇ ਹੁਣ ਆਹ ਬਣਾਉਂਦੇ ਨੇ ਬਾਈ, ਜਿਵੇਂ ਟੈਂਕ ਬਣਾਉਂਦੇ ਨੇ ਜਾਂ ਕੁਝ ਵੀ ਬਣਾਉਂਦੇ ਨੇ, ਅੱਗੇ ਸਰੀਆ ਪੈਂਦਾ ਸੀ, ਤਿੰਨ ਸੂਤਾ, ਚਾਰ ਸੂਤਾ, ਦੋ ਸੂਤਾ।
ਹਾਂ ਜੀ, ਫਾਈਬਰ ਸਟਿੱਕ 'ਚ ਸਰੀਆ ਵੀ ਆ ਗਿਆ ਬਾਈ ਜੀ।
ਸਰੀਆ ਵੀ ਫਾਈਬਰ ਦਾ ਆ ਗਿਆ, ਪਲਾਸਟਿਕ ਦਾ ਹੋ ਗਿਆ ਇਹ।
ਹਾਂ ਜੀ।
ਆਹ ਵੀ ਪਲਾਸਟਿਕ ਦੇ ਹੋ ਗਏ ਸਰੀਏ ਦੀ ਥਾਂ ਤੇ। ਇਹ ਪੈਣ ਲੱਗੇ, ਦੇਖ ਸਕਦੇ ਹੋ। ਇਹਨਾਂ ਦੀ ਫਿਰ ਵੱਢ ਨਹੀਂ ਸਰੀਏ ਨੂੰ?
ਬਹੁਤ ਜ਼ਿਆਦਾ ਲਾਈਫ ਹੈ ਬਾਈ ਜੀ ਇਹਦੀ।
ਅੱਛਾ।
ਫੁੱਲ ਲਾਈਫ ਹੈ ਨਾ ਜੀ ਇਹਦੀ।
ਅੱਛਾ, ਲਾਈਫ ਜ਼ਿਆਦੇ ਹੈ।
ਇਹ ਲਾਈਫ ਜ਼ਿਆਦੇ ਹੈ।
ਦੇਖ ਸਕਦੇ ਹੋ ਵੀ ਆਹ ਤਾਂ ਸਰੀਆ ਹੋ ਗਿਆ, ਚਾਹੇ ਦੋ ਸੂਤਾ ਲੈ ਲਓ, ਚਾਹੇ ਛੇ ਲੈ ਲਓ। ਹੁਣ ਸਭ ਕੁਝ ਮਿਸਤਰੀਆਂ ਜਿਹੜੇ ਬਣਾਉਂਦੇ ਨੇ ਉਹ ਵੀ ਬਦਲ ਗਏ ਹੁਣ ਸਾਰਾ ਕੁਝ। ਉਹੀ ਗੱਲ ਹੈ ਵੀ ਕੰਪਨੀਆਂ 'ਚ ਹੁਣ ਬਦਲਾਅ ਆ ਜਿਹੜਾ ਸ਼ੁਰੂ ਹੋ ਗਿਆ, ਹੁਣ ਹਰੇਕ ਆ ਜਿਹੜਾ ਬਦਲਾਅ ਵੱਲ ਜਾ ਰਿਹਾ ਹੁਣ ਪਿੰਡਾਂ 'ਚ ਆਪਾਂ ਦੇਖਦੇ ਹਾਂ। ਆਹ ਦੇਖੋ ਨਵੀਂ ਚੀਜ਼ ਆ ਗਈ, ਅੱਜ ਦੇਖੀ ਆ ਪਹਿਲੀ ਵਾਰੀ, ਸਾਰਾ ਕੁਝ ਹੀ ਬਦਲ ਗਿਆ।
ਤੇ ਮੇਰੇ ਵੀਰ ਭਾਈ ਨੂੰ ਮਾਲ ਚਾਹੀਦਾ, ਫੋਨ ਤੇ ਦੇਖ ਕੇ, ਵੀਡੀਓ ਕਾਲ ਤੇ ਦੇਖੋ, ਬਣਦਾ ਦੇਖੋ, ਜਿਵੇਂ ਮਰਜ਼ੀ ਦੇਖੋ, ਜਿੱਥੇ ਮਰਜ਼ੀ ਬੈਠੇ ਫੋਨ ਕਰ ਦਿਓ ਜੀ, ਪਹੁੰਚ ਕਰਾਂਗੇ ਬਾਈ ਜੀ।
ਪਹੁੰਚ ਕਰੋਗੇ?
ਹਾਂ ਜੀ।
ਅੱਛਾ।
ਪਿੰਡ ਭਾਈ ਕੀ ਪਿਸ਼ੌਰ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ, ਫੋਨ ਨੰਬਰ ਹੈਗਾ 98762 ਜੀ 47985। ਇਹ ਤੇ ਗੂਗਲ ਪੇ ਕਰੋ ਜੀ ਪੇਮੈਂਟ, ਜਿੱਥੇ ਮਰਜ਼ੀ ਬੈਠੇ ਮਾਲ ਮੰਗਾਓ ਜੀ, ਉਹਦੀ ਮਾਲ ਪਹੁੰਚ ਕਰ ਦਾਂਗੇ ਜੀ ਆਪਾਂ।
ਠੀਕ ਹੈ।
ਹਾਂਜੀ।
ਇਸ ਤਰ੍ਹਾਂ ਦੋਸਤੋ ਜਾਲੀ ਤਿਆਰ ਹੁੰਦੀ ਹੈ। ਲੈ ਦਿਖਾਓ ਜੀ ਮਾੜਾ ਜਿਹਾ, ਜਲਦੀ ਦੇਖਦੇ ਹਾਂ ਕਿ ਸਕਿੰਟਾਂ 'ਚ ਜਾਲੀ ਤਿਆਰ ਕਰ ਦਿੰਦੇ ਹੋ। ਉਹ ਪੈ ਗਈ ਜੀ, ਇੱਧਰ ਵੀ ਵਿੱਚ ਪੈ ਗਈ।
ਹਾਂਜੀ।
ਐਂ ਜਾਲੀ ਜੰਗਲੇ ਤੇ ਲੱਗਦੀ ਹੈ ਭਾਈ, ਇਹ ਇਹੀ ਜੀ ਲੱਗੂਗੀ।
ਹਾਂਜੀ।
1000 ਰੁਪਏ ਦਾ ਸੈੱਟ ਹੈ, ਘਰੇ ਪਹੁੰਚਾਉਂਗੇ?
ਹਾਂ ਹਾਂ ਜੀ, ਪਹੁੰਚ ਕਰਾਂਗੇ ਜੀ, ਕੋਈ ਦਿੱਕਤ ਨਹੀਂ ਜੀ।
1000 ਰੁਪਏ 'ਚ?
ਹਾਂਜੀ ਹਾਂਜੀ, 1000 ਰੁਪਏ 'ਚ ਪਹੁੰਚ ਕਰ ਦਾਂਗੇ।
ਪਹੁੰਚ ਆਏ ਹੁਣ ਕੋਈ 100 ਕਿਲੋਮੀਟਰ ਤੋਂ ਆ ਗਿਆ।
ਕੋਈ ਗੱਲ ਨਹੀਂ, ਫਿਰ ਕੀ ਚੱਕਰ ਹੈ ਜੀ।
ਅੱਛਾ, 100 ਕਿਲੋਮੀਟਰ ਤੇ ਪਹੁੰਚ ਕਰ ਦੋਗੇ?
ਕੋਈ ਦਿੱਕਤ ਹੀ ਨਹੀਂ, ਪਹੁੰਚ ਕਰ ਦਾਂਗੇ, ਪਰ ਲਾਟ ਹੋਣਾ ਚਾਹੀਦਾ ਜੀ, ਇਹ ਨਾ ਹੋਵੇ ਕਿਤੇ ਦੋ ਪੀਸ ਕਹਦੇ ਅਗਲਾ ਪਹੁੰਚ ਕਰਦੇ ਜੀ। ਘੱਟੋ ਘੱਟ ਵੀ 50 ਪੀਸ ਹੋਣੇ ਚਾਹੀਦੇ ਨੇ ਪਹੁੰਚ ਵਾਸਤੇ ਜੀ।
ਜੇ ਮੰਨ ਲਓ 200 ਕਿਲੋਮੀਟਰ ਭੇਜਣੀ ਹੈ?
200 ਕਿਲੋਮੀਟਰ ਤੋਂ ਵੀ ਭੇਜ ਦਾਂਗੇ ਬਾਈ ਜੀ, ਕੋਈ ਚੱਕਰ ਨਹੀਂ, ਪਰ ਲਾਟ ਹੋਣਾ ਚਾਹੀਦਾ, ਇਹ ਨਾ
50 ਪੀਸ ਹੋਣ ਘੱਟੋ ਘੱਟ, ਚਾਹੇ ਇਕੱਠੇ ਹੋ ਕੇ ਲੈ ਲੈਣਾ।
ਹਾਂ ਹਾਂ ਜੀ, ਇਕੱਠੇ ਹੋ ਕੇ ਲੈਣਾ ਜੀ, 50 ਪੀਸਾਂ 'ਚ ਪਹੁੰਚ ਕਰ ਦਾਂਗੇ।
ਗਾਰੰਟੀ ਹੈਗੀ ਹੈ?
ਗਾਰੰਟੀ 15 ਸਾਲ ਦੀ ਗਾਰੰਟੀ ਹੈ ਬਾਈ।
15 ਸਾਲ ਦੀ ਗਾਰੰਟੀ ਹੈ ਬਈ।
ਇੱਕ ਥਾਂ ਮੰਨ ਲਓ ਤਾਰਾਂਗੇ ਜੀ, ਜਿੱਥੇ ਮਰਜ਼ੀ ਤਰਾ ਲੈਣੀ ਜੀ।
ਇੱਕ ਜਗ੍ਹਾ ਲਹੂ, ਇਹ ਨਹੀਂ ਵੀ ਗਾਹਾਂ ਪੰਜ ਜਣੇ ਹੋ ਜਾਣ ਥਾਂ ਥਾਂ ਗਲੀਆਂ 'ਚ ਔਖਾ ਹੈ। ਅੱਜ ਕਿਵੇਂ ਕੰਮ ਅੱਜ ਬੰਦ ਕਰ ਰੱਖਿਆ?
ਅੱਜ ਜੀ ਲੇਬਰ ਬਾਗੀ ਜੀ, ਮੀਂਹ ਪੈ ਗਿਆ ਸੀ ਨਾ ਕੱਲ ਜੀ, ਅੱਜ ਵੀ ਪੈ ਰਿਹਾ ਸੀਗਾ ਮੀਂਹ।
ਅੱਛਾ, ਮੀਂਹ ਕਰਕੇ ਬਾਗੀ।
ਉਹ ਕਹਿੰਦੇ ਅਸੀਂ ਨੇ ਜਾਣਾ, ਮੈਂ ਕਿਹਾ ਕੋਈ ਗੱਲ ਨਹੀਂ, ਜਾਓ ਭਾਈ।
ਠੀਕ ਹੈ। ਮੀਂਹ ਪਤਾ ਲੱਗ ਜਾਂਦਾ ਨੈੱਟ ਤੇ।
ਹਾਂ ਜੀ ਹਾਂ।
ਘੁੰਮਣ ਫਿਰਨੇ ਗਏ ਨੇ, ਸਮਾਨ ਲੈਣ ਗਏ ਹੋਏ ਨੇ ਉਹ।
ਹਫ਼ਤਾ ਮੌਸਮ ਖਰਾਬ ਦੱਸ ਰਹੇ
ਹੈਂ?
ਘੁੰਮਣ ਫਿਰਨੇ ਗਏ ਨੇ, ਸਮਾਨ ਲੈਣ ਗਏ ਹੋਏ ਨੇ ਉਹ।
ਨਾਲੇ ਕੰਮ ਕਰੇ ਆਉਣਗੇ, ਚੱਲ ਨਾਲੇ ਮੇਲਾ ਦੇਖ ਆਉਣਗੇ।
ਅੱਜ ਉਹਨਾਂ ਨੂੰ ਛੁੱਟੀ ਮਿਲੀ ਸੀ ਕਈ ਦਿਨਾਂ ਬਾਅਦ।
ਹਾਂ।
ਵੀ ਚੱਲ ਘੁੰਮ ਫਿਰ ਆਵਾਂਗੇ ਜੀ।
ਠੀਕ ਹੈ।
ਦੋ।